ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਨ, ਹਿਰਦੈ ਨਿਤ ਧਿਆਨ। ਸ੍ਰੀ ਗੁਰੂ ਰਾਮਦਾਸ ਗੁਣ ਗਾ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ, ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲ, ਪਰਮ ਕਿਰਪਾਲ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸ਼ਾਲ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸ਼ਾਲ। ਤਰੁ ਤਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ। ਬੰਦੋਂ ਬਾਰ ਬਾਰ ਜਗਦੀਸ਼ਾ, ਮਹਿ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਵੈਰਾਗ। ਸ਼੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋਂ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤਿਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸਨ ਸੋਏ। ਸੁਨ ਕਰ ਪਿਤਾ ਬਚਨ ਨਿਜ ਕਾਨਨ, ਕੇਤਕ ਪੈਣੇ ਕਹਿ ਕਮਲਾਨਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਵਡਭਾਗੀ ਸਤਸੰਗੀ ਜਨੋ, ਸਨਿਮਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਸਾਹਿਬ ਜੀ ਦੀ ਚੱਲ ਰਹੀ ਜੀਵਨ ਕਥਾ ਦੇ ਅੰਦਰ ਆਪ ਜੀ ਨੇ ਸਰਵਣ ਕੀਤਾ ਹੈ। ਪੰਧੇ ਨੂੰ ਉਪਦੇਸ਼ ਦੇ ਕੇ ਸਤਿਗੁਰੂ ਘਰ ਪਹੁੰਚੇ ਨੇ। ਪਿਤਾ ਕਾਲੂ ਜੀ ਆਉਂਦੇ ਹਨ। ਉਹਨਾਂ ਨੇ ਬੜੇ ਪ੍ਰੇਮ ਸਹਿਤ ਆਪਣੇ ਪੁੱਤਰ ਨੂੰ ਗੋਦੀ ਵਿੱਚ ਲਿਆ, ਲਾਡ ਕੀਤਾ, ਜੱਫੀ ਪਾਈ ਹੈ, ਆਪਣੇ ਪਲੰਘ ਤੇ ਬਿਠਾ ਕੇ ਬੜੇ ਪਿਆਰ ਨਾਲ ਪੁੱਛਦੇ ਨੇ, ਸਿਰ ਪਲੋਸਦੇ ਹਨ, ਲਾਡ ਕਰਦੇ ਨੇ ਵੀ ਬੇਟਾ ਨਾਨਕ, ਜਿਹੜਾ ਕੁਝ ਤੁਸੀਂ ਅੱਜ ਪੜ੍ਹਿਆ ਹੈ, ਪੜ੍ਹਿਓ ਆਜ ਜੋ ਮੁਝੈ ਸੁਨਾਏ, ਕੋ ਬਿਧ ਪਾਂਧਾ ਤੁਝੈ ਪੜ੍ਹਾਏ, ਉਹ ਮੈਨੂੰ ਸੁਣਾ ਦਿਓ। ਗੋਪਾਲ ਪਾਂਧਾ ਤੁਹਾਨੂੰ ਕਿਵੇਂ ਪੜ੍ਹਾਉਂਦਾ ਹੈ? ਜਦੋਂ ਤੁਸੀਂ ਮੈਨੂੰ ਸੁਣਾ ਦਿਓਗੇ ਫਿਰ ਮੈਨੂੰ ਸਮਝ ਆ ਜਾਏਗੀ ਕਿ ਗੋਪਾਲ ਦੇ ਪੜ੍ਹਾਉਣ ਦਾ ਤਰੀਕਾ ਕੀ ਹੈ, ਉਹਨੇ ਕਿਵੇਂ ਪੜ੍ਹਾਉਣਾ ਹੈ।
ਸਾਹਿਬ ਸਤਿਗੁਰੂ ਨਾਨਕ ਸਾਹਿਬ ਜੀ ਦੇ ਨੇਤਰ ਝੁਕੇ ਨੇ, ਪ੍ਰੇਮ ਸਤ ਬੈਠੇ ਹਨ। ਬੜੇ ਧਿਆਨ ਦੇ ਨਾਲ ਆਪਣੇ ਪਿਤਾ ਜੀ ਦੇ ਬੋਲੇ ਹੋਏ ਬੋਲਾਂ ਨੂੰ ਸੁਣਦੇ ਹਨ। ਸੁਨ ਕਰ ਪਿਤਾ ਬਚਨ ਨਿਜ ਕਾਨਨ, ਕੇਤਕ ਪੈਣੇ ਕਹਿ ਕਮਲਾਨਨ। ਪਿਤਾ ਜੀ ਤੋਂ ਇਹ ਪਹਾੜੇ ਸਰਵਣ ਕਰਕੇ, ਮਾਫ ਕਰਨਾ, ਇਹ ਗੱਲ ਸਰਵਣ ਕਰਕੇ ਵੀ ਮੈਨੂੰ ਸੁਣਾਓ ਕੀ ਪੜ੍ਹਿਆ। ਬਹੁਤ ਸਾਰੇ ਪਹਾੜੇ, ਗਿਣਤੀ ਜਿਹੜੀ ਪੁਰਾਣੇ ਸਕੂਲਾਂ 'ਚ ਆਪਾਂ ਪੜ੍ਹਦੇ ਸੀ, ਅੱਜ ਕੱਲ੍ਹ ਸਾਰਾ ਕੁਝ ਵਿਗਿਆਨਕ ਪੱਖ ਨਾਲ ਹੁੰਦਾ ਹੈ। ਉਹ ਪਹਾੜੇ ਪਹਿਲੋਂ ਜਦੋਂ ਯਾਦ ਕਰਾਏ ਜਾਂਦੇ ਸੀ, ਇਹਨਾਂ ਦੀ ਅਰੰਭਤਾ ਦੋ ਤੋਂ ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਚਾਰ ਦੂਣੀ ਅੱਠ, ਇਸ ਤਰੀਕੇ ਨਾਲ ਇਹ ਪੜ੍ਹਾਏ ਜਾਂਦੇ ਸੀ। ਕਈ ਪਹਾੜੇ ਲਗਾਤਾਰ ਬਾਬਾ ਜੀ ਸੁਣਾਉਂਦੇ ਰਹੇ। ਬਹੁਤ ਸਾਰੇ ਪਹਾੜੇ ਆਪਣੇ ਪਿਤਾ ਜੀ ਨੂੰ ਜ਼ੁਬਾਨੀ ਸੁਣਾਏ ਹਨ। ਹਿਤੁ ਹੁਤੇ ਸੋ ਬਾਰਕ ਆਏ, ਪੁਨ ਉਠ ਕਰ ਤਿਨ ਸੰਗ ਸਦਾ। ਹੁਣ ਵੇਖਿਆ ਵੀ ਨਾਨਕ ਘਰ ਆ ਗਿਆ। ਬੱਚਿਆਂ ਨਾਲ ਬੜਾ ਪਿਆਰ ਕਰਦੇ ਸਨ, ਸੁਨੱਖੇ ਨੇ, ਬੜੇ ਪਿਆਰੇ ਵੀ ਲੱਗਦੇ ਨੇ ਬੱਚਿਆਂ ਨੂੰ। ਬਾਲ ਕਿਸੇ ਦਾ ਹੋਵੇ ਜਿਹੜਾ ਸੁਨੱਖਾ ਹੋਵੇ ਨਾ, ਜਦੋਂ ਕੋਲੋਂ ਲੰਘਦਾ ਜਾਂ ਗਲੀ ਮੁਹੱਲੇ 'ਚ ਕਿਤੇ ਜਾਂਦਿਆਂ ਵਹਿੰਦਿਆਂ ਬਾਜ਼ਾਰ ਵਿੱਚ ਤੱਕ ਲਈ ਤਾਂ ਬੜਾ ਪਿਆਰਾ ਲੱਗਦਾ। ਕਈ ਬੱਚੇ ਬੜੇ ਮਲਾਪੜੇ ਹੁੰਦੇ ਨੇ, ਜਿਹੜਾ ਵੀ ਹੱਥ ਕਰੇ ਉਹਦੇ ਕੋਲ ਆ ਜਾਂਦੇ ਹਨ। ਇਹ ਸਤਿਗੁਰੂ ਨਾਨਕ ਸਾਹਿਬ ਜੀ ਦਾ ਸੁਭਾਅ ਸੀ, ਜਿਹਨੇ ਆਵਾਜ਼ ਮਾਰਨੀ ਉਹਦੇ ਕੋਲ ਆ ਜਾਣਾ, ਉਹਦੇ ਨਾਲ ਹੀ ਗੱਲਬਾਤ ਕਰਨੀ। ਬੱਚਿਆਂ ਨੂੰ ਪਤਾ ਵੀ ਇਸ ਵੇਲੇ ਪੜ੍ਹ ਕੇ ਬਾਬਾ ਜੀ ਆ ਜਾਂਦੇ ਨੇ। ਬਾਬਾ ਜੀ, ਸਤਿਗੁਰੂ ਜੀ, ਗੁਰੂ ਨਾਨਕ ਸਾਹਿਬ, ਇਹ ਸ਼ਬਦ ਆਪਾਂ ਵਰਤਦੇ ਹਾਂ, ਉਹਨਾਂ ਵਾਸਤੇ ਉਹਨਾਂ ਦਾ ਮਿੱਤਰ ਨਾਨਕ ਹੈ। ਇਤਿਹਾਸਕਾਰ ਕਹਿੰਦਾ ਜਿਹੜੇ ਸਨੇਹੀ ਬੱਚੇ ਨੇ ਆਏ ਹਨ, ਜਿਹੜੇ ਬਾਬੇ ਨਾਲ ਪਿਆਰ ਕਰਦੇ ਨੇ, ਉੱਠ ਕੇ ਉਹਨਾਂ ਦੇ ਨਾਲ ਆਪਣੇ ਘਰ ਤੋਂ ਬਾਹਰ ਚਲੇ ਗਏ ਹਨ। ਖੇਲਣ ਲੱਗੇ ਬੀਥਕਾ ਮਾਹੀ, ਚੰਦ ਚਾਂਦਨੀ ਪੂਰਨ ਜਾਹੀ। ਜਾ ਕੇ ਗਲੀਆਂ ਦੇ ਵਿੱਚ ਖੇਡਣਾ ਆਰੰਭ ਕਰ ਦਿੱਤਾ। ਉਹ ਦਾਤਾ ਜਿਹੜਾ ਪੂਰਨਮਾਸ਼ੀ ਦਾ ਚੰਦਰਮਾ ਜਿਵੇਂ ਸੰਪੂਰਨ ਹੁੰਦਾ ਹੈ, ਜਿਹੜਾ ਸੰਪੂਰਨ ਚੰਦਰਮਾ ਦੀ ਨਿਆਈ ਚਾਨਣ ਦੇਣ ਵਾਲਾ ਹੈ, ਉਹ ਚਾਨਣ ਦਿੰਦਾ ਜੀ ਗਿਆਨ ਦਾ, ਵਡਿਆਈਆਂ ਦਾ, ਸਿਫਤ ਦਾ, ਸ਼ੋਭਾ ਦਾ, ਜਿਹਦੇ ਨਾਲ ਸਾਡੇ ਅੰਦਰ ਰੋਸ਼ਨੀ ਹੋਵੇ। ਬਾਹਰ ਤੇ ਬਹੁਤ ਸੀ ਜੀ। ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਗਲੀਆਂ ਬਾਜ਼ਾਰਾਂ 'ਚ ਗਾਇਆ ਜਾ ਰਿਹਾ ਹੈ ਪ੍ਰਭਾਤ ਫੇਰੀਆਂ 'ਚ ਇਹ ਸ਼ਬਦ। ਅੱਗੇ ਧੁੰਦਾਂ ਪੈਣੀਆਂ ਨੇ, ਹੁਣ ਵੀ ਧੂੰਆਂ ਹੈ, ਜਿਹੜੇ ਸਵੇਰੇ ਸਵੇਰੇ ਜਾਂਦੇ ਨੇ ਬੜਾ ਸਤਾਉਂਦਾ ਹੈ।
ਰਾਤ ਦੇ ਹਨੇਰੇ ਨੂੰ ਛੋਟੀ ਜਿਹੀ ਲਾਈਟ ਜਗਾ ਕੇ ਮਿਟਾਇਆ ਜਾ ਸਕਦਾ ਹੈ, ਪਰ ਧੁੰਦ ਦੇ ਹਨੇਰੇ ਨੂੰ ਵੱਡੀਆਂ ਵੱਡੀਆਂ ਲਾਈਟਾਂ ਵੀ ਨਹੀਂ ਮਿਟਾ ਸਕਦੀਆਂ। ਬੜੇ ਐਕਸੀਡੈਂਟ ਹੁੰਦੇ ਨੇ ਇਹਨਾਂ ਦਿਨਾਂ 'ਚ ਅੱਗੇ, ਪੋਹ ਮਾਘ ਦੇ ਮਹੀਨੇ 'ਚ। ਭਾਈ ਸਾਹਿਬ ਨੇ ਤੁਲਨਾ ਕੀਤੀ ਵੀ ਇੰਨਾ ਗਹਿਰਾ ਸੀ, ਜਿਵੇਂ ਧੁੰਦ ਦਾ ਹਨੇਰਾ ਹੈ, ਇਸੇ ਤਰ੍ਹਾਂ ਅਗਿਆਨਤਾ ਦਾ ਹਨੇਰਾ ਇੰਨਾ ਗਾੜ੍ਹਾ ਹੋ ਚੁੱਕਾ ਸੀ, ਬਾਬੇ ਨੇ ਮਿਟਾ ਦਿੱਤਾ। ਭੱਟ ਸਾਹਿਬਾਂ ਨੇ ਆਖਿਆ, ਬਾਬਾ ਨਹੀਂ, ਕੋਈ ਤੈਨੂੰ ਸੂਰਜ ਕਹਿੰਦਾ ਹੈ, ਕੋਈ ਤੈਨੂੰ ਚੰਦਰਮਾ ਕਹਿੰਦਾ, ਅਸੀਂ ਨਹੀਂ ਆਖਾਂਗੇ, ਸਾਡੀ ਨਿਗਾਹ 'ਚ ਤੂੰ ਦੀਵਾ ਹੈ। ਹੁਣ ਆਪਾਂ ਆਖਾਂਗੇ ਵੀ ਸ਼ੋਭਾ ਤੇ ਸੂਰਜ ਚੰਦਰਮੇ ਨਾਲ ਵਧੀਆ ਲੱਗਦੀ, ਵੀ ਦੀਵਾ ਤੇ ਬਹੁਤ ਛੋਟਾ ਜਿਹਾ ਹੁੰਦਾ ਹੈ। ਪਰ ਭੱਟ ਸਾਹਿਬਾਨਾਂ ਨੇ ਆਖਿਆ, ਨਹੀਂ, ਬਾਬੇ ਨਾਨਕ ਨੂੰ ਸੂਰਜ ਨਾ ਆਖੋ, ਬਾਬੇ ਨਾਨਕ ਦੀ ਤੁਲਨਾ ਚੰਦਰਮਾ ਨਾਲ ਨਾ ਕਰੋ। ਐ ਸੰਸਾਰ ਤੇ ਵਸਣ ਵਾਲਿਓ, ਬਾਬਾ ਤੇ ਚਿਰਾਗ ਹੈ, ਬਲਿਓ ਚਿਰਾਗ ਅੰਧਿਆਰ ਮਹਿ ਬਲਿਓ, ਬਲਿਓ ਚਿਰਾਗ ਅੰਧਿਆਰ ਮਹਿ ਸਭ ਕਲ ਉਦਰੀ। ਇਕ ਨਾਮ ਧਰਮ, ਉਹਨੇ ਸਾਰੇ ਕਲਯੁਗ ਦੇ ਭਿਆਨਕ ਲੋਕਾਂ ਦੇ ਵਿੱਚ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਦਿੱਤਾ। ਬਾਬਾ ਉਹ ਦੀਵਾ ਸੀ ਜਿਹੜਾ ਪਹਾੜਾਂ ਦੀਆਂ ਖੁੰਦਕਾਂ 'ਚ ਜਾਂਦਾ, ਚਾਨਣ ਕਰ ਦਿੰਦਾ ਸਿੱਧਾਂ ਦੇ ਦਿਲਾਂ ਅੰਦਰ, ਸਿੱਧਾਂ ਦੇ ਮਨਾਂ ਅੰਦਰ। ਬਾਬਾ ਤੁਹਾਡੇ ਹਿਰਦਿਆਂ ਦੇ ਵਿੱਚ ਵੜ ਕੇ ਚਾਨਣ ਕਰਦਾ, ਉਹਨੂੰ ਕਿਹਾ ਦੀਵਾ ਬਲੈ ਅੰਧੇਰਾ ਜਾਏ। ਇਹਨੂੰ ਕਿਹਾ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਗਿਆਨ ਦਾ ਚਾਨਣ ਵੇਖੀ, ਜੇ ਦੀਵਾ ਜਗਾਉਣਾ ਚਾਹੁੰਦਾ ਤੇ ਆਪਣੇ ਅੰਦਰ ਗਿਆਨ ਦਾ ਦੀਵਾ ਜਗਾ। ਅਲੰਕਾਰ ਦੇ ਰਹੇ ਨੇ ਭਾਈ ਸਾਹਿਬ, ਉਹ ਦਾਤਾ ਜਿਹੜਾ ਪੂਰਨਮਾਸ਼ੀ ਜਦੋਂ ਹੁੰਦੀ ਹੈ, ਚੰਦਰਮਾ ਜਿਹੜਾ ਸੰਪੂਰਨ ਹੋ ਜਾਂਦਾ, ਉਦੋਂ ਬਾਅਦ ਘਟਣਾ ਸ਼ੁਰੂ ਕਰ ਦਿੰਦਾ ਹੈ। ਪੰਦਰਾਂ ਦਿਨ ਇਹ ਵੱਧਦਾ, ਪੰਦਰਾਂ ਦਿਨ ਘਟਦਾ। ਮੱਸਿਆ ਨੂੰ ਬਿਲਕੁਲ ਖਤਮ ਹੋ ਜਾਂਦਾ, ਕਾਲੀ ਰਾਤ, ਇਹ ਪ੍ਰਤੀਕ ਹੈ ਮੱਸਿਆ ਦਾ। ਹੁਣ ਆਖਿਆ ਦਾਤਾ ਜੀ ਤੁਸੀਂ ਗਿਆਨ ਦੀ ਰੋਸ਼ਨੀ ਦੇਣ ਵਾਲੇ ਹੋ। ਜਿਨ੍ਹਾਂ ਪਹਾੜਾਂ ਦੀਆਂ ਖੁੰਦਕਾਂ 'ਚ ਸੂਰਜ ਦੀਆਂ ਕਿਰਨਾਂ ਨਹੀਂ ਪਹੁੰਚਦੀਆਂ, ਚੰਦਰਮਾ ਦਾ ਚਾਨਣ ਨਹੀਂ ਜਾਂਦਾ, ਉੱਥੇ ਵੀ ਤੁਸੀਂ ਗਿਆਨ ਦਾ ਚਾਨਣ ਕਰ ਦਿੱਤਾ। ਸਭ ਕਲ ਉਧਰੀ ਇੱਕ ਨਾਮ ਧਰਮ। ਅੱਜ ਤੇ ਕੋਈ ਮਾੜਾ ਜਿਹਾ ਮਾੜਾ ਕਰਮ ਕਰਦਾ, ਮਹਾਰਾਜ ਦੀ ਬੇਅਦਬੀ ਕਰੇ, ਹੋਰ ਕਰੇ, ਜਾਂ ਮਹਾਰਾਜ ਦੇ ਖਿਲਾਫ ਬੋਲੇ, ਆਪਾਂ ਕਹਿੰਦੇ ਹਾਂ ਵੀ ਇਹਨੂੰ ਛੱਡਣਾ ਨਹੀਂ ਬਸ। ਲੋਕ ਉਦੋਂ ਵੀ ਬੋਲਦੇ ਸਨ ਬਾਬੇ ਦੇ ਖਿਲਾਫ, ਬਾਬੇ ਨੂੰ ਝੱਲਾ ਕਹਿ ਦੇਣਾ, ਪਾਗਲ ਕਹਿ ਦੇਣਾ, ਇਹ ਤੋਂ ਵੱਡੀ ਕਿਹੜੀ ਤੋਹੀਨ ਹੋ ਸਕਦੀ? ਸਤਿਗੁਰਾਂ ਬਾਣੀ ਚ ਆਖਿਆ, ਲੋਕ ਕਹੈ ਕਬੀਰ ਬਰਾਨਾ, ਕਬੀਰ ਕਾ ਮਰਮ ਆਰਾਮ ਪਹਿਚਾਨਾ। ਕਿਤੇ ਸਤਿਗੁਰੂ ਨਾਨਕ ਸਾਹਿਬ ਖੁਦ ਕਹਿੰਦੇ ਨੇ, ਕੋਈ ਆਖੈ ਭੂਤਨਾ, ਮੈਨੂੰ ਲੋਕ ਕਹਿੰਦੇ ਨੇ, ਕੋ ਕਹੈ ਬੇਤਾਲਾ, ਬੇਤਾਲਾ ਜਿਹਦੀ ਜ਼ਿੰਦਗੀ ਦਾ ਤਾਲ ਨਾ ਹੋਵੇ, ਭਾਵ ਕਿ ਆਪਣੀ ਜ਼ਿੰਦਗੀ ਤੋਂ ਥਿੜਕਿਆ, ਜਿਹਨੂੰ ਅਸੀਂ ਸਧਾਰਨ ਕਹਿੰਦੇ ਹਾਂ, ਦਿਮਾਗ ਘੱਟ ਹੋਵੇ। ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ, ਬਾਬੇ ਆਖਿਆ ਇੱਥੇ ਹੀ ਬਸ ਨਹੀਂ ਸੀ। ਕੋਈ ਆਖੈ ਆਦਮੀ ਨਾਨਕ ਵਿਚਾਰਾ, ਇਹ ਤੇ ਭੋਲਾ ਹੈ ਵਿਚਾਰਾ, ਇਹਨੂੰ ਨਹੀਂ ਸਮਝ। ਜਿਹੜਾ ਦੁਨੀਆ ਨੂੰ ਮੱਤ ਦੇਣ ਵਾਲਾ ਆਇਆ ਨਾ, ਉਹਦੇ ਬਾਬਤ ਪਿਤਾ ਨੂੰ ਅੱਗੇ ਸਾਖੀਆਂ ਆਉਣਗੀਆਂ, ਲੋਕ ਕਹਿਣਗੇ ਵੀ ਤੇਰੇ ਪੁੱਤਰ ਨੂੰ ਛਾਇਆ ਹੋ ਗਿਆ ਹੈ, ਉਹ ਪਰੀਸ਼ਾਨ ਜਾਂ ਵਿਖਾ ਜਾ ਕੇ। ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ, ਉਹ ਸੰਪੂਰਨ ਚਾਂਦਨੀ ਦਾ ਚੰਨ ਆਪਣੇ ਸਾਥੀਆਂ ਦੇ ਨਾਲ ਗਲੀਆਂ ਦੇ ਵਿੱਚ ਪਹੁੰਚਦਾ ਹੈ। ਸ੍ਰੀ ਮੁਖ ਨਾਨਕ ਭਨਹਿ ਕਹਾਣੀ, ਭਜਨ ਭਗਤ ਸੋ ਮਿਨੀ ਜ਼ੁਬਾਨੀ। ਜਿਹੜੀ ਬਾਣੀ ਭਗਤੀ ਭਾਵਨਾ ਦੇ ਨਾਲ ਮਿਲੀ ਹੋਈ ਹੈ, ਛੋਟੀ ਉਮਰਾਂ ਦੇ ਵਿੱਚ ਇਹੋ ਜਿਹੀਆਂ ਸਾਖੀਆਂ ਆਪਣੇ ਸਾਥੀਆਂ ਨੂੰ ਸਤਿਗੁਰੂ ਨਾਨਕ ਸਾਹਿਬ ਜੀ ਇਕੱਠੀਆਂ ਕਰਕੇ ਸੁਣਾਉਂਦੇ ਨੇ। ਤਾਂ ਹੀ ਬਾਣੀ ਨੇ ਮੈਂ ਕੱਲ੍ਹ ਵੀ ਪੜ੍ਹਿਆ ਸੀ, ਉਹ ਜਦੋਂ ਤੁਹਾਨੂੰ ਕੋਈ ਮਿਲੇ, ਇਹ ਸ਼ਬਦ ਸਾਰਿਆਂ ਵਾਸਤੇ ਵੇ, ਇਸਤਰੀ ਪੁਰਸ਼ ਵਾਸਤੇ। ਆਵੋ ਭੈਣੇ ਗਲ ਮਿਲਹਾਂ ਅੰਕ ਸਹੇਲੜੀਆਂ। ਹੁਣ ਮਿਲ ਕੇ ਕੀ ਕਰਨਾ ਜੀ? ਨਿੰਦਿਆ ਚੁਗਲੀ ਜਾਂ ਮਰ ਕੇ ਭੁੱਖ ਨਾਲ ਕਾਰੋਬਾਰ ਤੇ ਆਈ ਨਹੀਂ, ਧੰਦਾ ਆਪਾਂ ਹੀ ਕਰਨੇ ਆ, ਝੋਨਾ ਘੱਟ ਨਿਕਲਿਆ, ਝਾੜ ਘੱਟ ਨਿਕਲਿਆ, ਰੇਟ ਘੱਟ ਮਿਲਿਆ। ਜਿੱਥੇ ਚਾਰ ਇਕੱਠੇ ਹੋ ਕੇ ਚਰਚਾ। ਇਸ ਵਾਰੀ ਵੱਡੀ ਮਾਰ ਪਈ ਹੈ ਕਿਸਾਨਾਂ ਨੂੰ, ਰੇਟ ਵੀ ਘੱਟ ਅਤੇ ਝੋਨੇ ਦਾ ਘਾਹ ਝਾੜ ਬਹੁਤ ਘੱਟ ਨਿਕਲਿਆ। ਜਿੱਥੇ ਚਾਰ ਇਕੱਠੇ ਹੋਣਗੇ ਹੀ ਗੱਲਾਂ ਕਰਨਗੇ, ਅਖਬਾਰਾਂ 'ਚ ਟੀਵੀਆਂ 'ਚ ਚਰਚਾ ਹੋਵੇਗੀ, ਉਹ ਵੀ ਮੰਡੀਆਂ 'ਚ ਰੁਲਦਾ ਹੈ, ਸਰਕਾਰ ਖਰੀਦਣ ਤੋਂ ਮੁਨਕਰ ਹੋ ਰਹੀ। ਪਰ ਸਤਿਗੁਰਾਂ ਆਖਿਆ, ਜੇ ਤੂੰ ਰੱਬ ਤੋਂ ਪ੍ਰਾਪਤ ਕਰਨਾ ਚਾਹੁੰਦਾ ਨਾ, ਫਿਰ ਮਿਲ ਕੇ ਕਰੈ ਕਹਾਣੀਆਂ। ਜੇ ਕਿਤੇ ਇਕੱਠੇ ਹੋ ਗਏ ਉਹ ਚਾਰ, ਕੀ ਕਰੋ ਮਿਲ ਕੇ? ਸਮਰੱਥ ਕੰਤ ਕੀਆਂ। ਤਾਂ ਕਿ ਅਰਦਾਸ ਵਿੱਚ ਇੱਕ ਸ਼ਬਦ ਜੋੜ ਦਿੱਤਾ ਗਿਆ ਅਖੀਰ ਤੇ ਵੀ ਨਾ ਮੰਗਿਓ ਉਹਨੂੰ ਜਿਹੜਾ ਤੁਹਾਨੂੰ ਨਿੰਦਿਆ ਚੁਗਲੀ ਸੁਣਾਏ, ਨਾ ਬੈਠਿਓ ਉਹਦੇ ਕੋਲ ਜਿਹੜਾ ਗੁਰੂ ਤੋਂ ਬਿਨਾਂ ਹੋਰ ਕੋਈ ਗੱਲ ਤੁਹਾਨੂੰ ਸੁਣਾਉਣ ਦਾ ਯਤਨ ਕਰਦਾ ਹੈ।
ਇੱਕ ਮਾਂ ਨੇ ਮੈਨੂੰ ਆਖਿਆ ਸੀ ਵੀ ਇਹ ਤੇ ਧੱਕੇ ਨਾਲ ਹੀ ਸੁਣਾ ਦਿੰਦੇ ਨੇ। ਮੈਂ ਉਹਨੂੰ ਕਹਿ ਦਿਓ, ਗੁਰੂ ਅਰਜਨ ਦੇਵ ਸਾਹਿਬ ਜੀ ਨੇ ਬਾਣੀ 'ਚ ਆਖਿਆ ਵੀ ਮੇਰੇ ਮੂੰਹੋਂ ਨਾ ਸ਼ਰਵਣੀ ਇਹ ਨਾ ਸੁਣਾਏ। ਐ ਦਾਤਾ, ਜਦੋਂ ਲੋਕ ਉਹਨਾਂ ਦੇ ਸਾਥੀ ਸਿੱਖ ਵੀ ਆਂਦੇ ਨਾ ਵੀ ਪਿਰਥੀਆ ਬੜਾ ਤੁਹਾਡੇ ਖਿਲਾਫ ਹੈ, ਤੁਸੀਂ ਕਰੋ ਕੁਝ। ਸਤਿਗੁਰਾਂ ਬਾਣੀ ਦਾ ਸ਼ਬਦ ਉਚਾਰਨ ਕੀਤਾ, ਐ ਦਾਤਾ ਮੇਰੇ ਤੇ ਕਿਰਪਾ ਕਰੀਂ, ਇਹ ਜਿਹੜੇ ਸਾਕਤ ਨੇ, ਜਿਹੜੇ ਕਿਸੇ ਦੇ ਖਿਲਾਫ ਬੋਲਦੇ ਨੇ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਦਾਇ, ਓਨੇ ਸਮੇਂ ਦੀ ਮੇਰੇ ਕੰਨਾਂ ਦੀ ਸੁਣਨ ਸ਼ਕਤੀ ਬੰਦ ਕਰ ਦੇਈਂ, ਮੈਨੂੰ ਇਹਨਾਂ ਦੇ ਬੋਲ ਸੁਣਨੇ ਨਾ ਨਹੀਂ ਚੰਗੇ ਲੱਗਦੇ, ਮੈਂ ਨਹੀਂ ਨਿੰਦਿਆ ਚੁਗਲੀ ਸੁਣਨੀ। ਸ਼ਰਾਬ ਪੀਣ ਵਾਲਾ ਕਹਿੰਦਾ ਵੀ ਮੈਂ ਤਾਂ ਨਹੀਂ ਪੀਤੀ, ਉਹ ਧੱਕੇ ਨਾਲ ਪਿਆ ਗਿਆ। ਇਸ ਤਰ੍ਹਾਂ ਨਹੀਂ ਵਾਪਰਦਾ ਹੁੰਦਾ। ਜਦੋਂ ਤੁਹਾਡੀ ਮਨਾਇਕ ਦਸ਼ਾ ਪਰਪੱਕ ਹੋ ਜਾਏ, ਅੰਦਰਲਾ ਸੰਕਲਪ ਦ੍ਰਿੜ ਹੋਵੇ, ਕਿਸੇ ਦੀ ਕੋਈ ਹਿੰਮਤ ਨਹੀਂ ਕਿ ਤੁਹਾਡੇ ਨਾਲ ਧੱਕਾ ਕਰੇ। ਇਹ ਤੇ ਬਹਾਨੇ ਨੇ ਜਿਹਨੇ ਨਹੀਂ ਛੱਡਣਾ। ਸਭ ਭਗਤੀ ਭਾਵ ਦੀਆਂ ਕਹਾਣੀਆਂ ਸੁਣਾਉਂਦੇ ਨੇ ਤੇ ਗੁਰੂ ਸਾਹਿਬਾਂ ਨੇ ਆਖਿਆ ਸੀ, ਮਿਲ ਕੇ ਕਰੈ ਕਹਾਣੀਆਂ ਸਮਰੱਥ ਕੰਤ ਕੀਆਂ, ਮਾਲਕ ਦੀ ਕਹਾਣੀ ਕਰੀ। ਸਾਖੀਆਂ ਸੁਣਾ ਰਹੇ ਨੇ, ਬੱਚੇ ਬੜੇ ਪ੍ਰੇਮ ਨਾਲ ਸੁਣਦੇ ਨੇ। ਦੋਹਰਾ ਮਧੁਰ ਸੁਧਾ ਸਮ ਬਚਨ ਸੁਨ, ਤੂਸ਼ਨ ਹੋਵਹਿ ਬਾਲ। ਹਿਤ ਤੇ ਤ੍ਰਿਪਤ ਨਾ ਚਿਤ ਬਿਖੈ, ਚਾਹੈ ਚੌਂਪ ਵਿਸਾਲ। ਇਹਨਾਂ ਦੇ ਮਿੱਠੇ ਮਿੱਠੇ ਬੋਲਾਂ ਨੂੰ ਸਰਵਣ ਕਰਕੇ ਬੱਚੇ ਚੁੱਪ ਕਰ ਜਾਂਦੇ ਨੇ, ਬਿਲਕੁਲ ਸ਼ਾਂਤ ਹੋ ਜਾਂਦੇ ਨੇ, ਬਿਲਕੁਲ ਸ਼ਾਂਤ ਚਿੱਤ ਹੋ ਕੇ ਬਾਬੇ ਦੀ ਜੀਵਨ ਗਾਥਾ ਨੂੰ ਜੋ ਉਹ ਭਗਤੀ ਭਾਵ ਦੀਆਂ ਕਹਾਣੀਆਂ ਸੁਣਾਉਂਦੇ ਨੇ, ਸਾਖੀਆਂ ਬਾਬੇ ਦੀ, ਉਹ ਸਾਖੀ ਨੂੰ ਸਰਵਣ ਕਰਦੇ ਨੇ। ਜਿਵੇਂ ਜਿੱਥੇ ਵੀ ਬਾਬੇ ਨਾਨਕ ਦਾ ਇਹ ਪ੍ਰਸੰਗ ਭਾਈ ਸਾਹਿਬ ਦਾ ਲਿਖਿਆ ਆਵੇ, ਉੱਥੇ ਬਹੁਤ ਸਾਰੀਆਂ ਸੰਗਤਾਂ ਇਕੱਤਰ ਹੋ ਕੇ ਇਹਨੂੰ ਸੁਣਦੀਆਂ ਨੇ। ਦੁੱਖ ਨਿਵਾਰਨ ਸਾਹਿਬ ਸ਼ਾਮ ਦੇ ਸਮੇਂ ਜਿਨ੍ਹਾਂ ਕੋਲ ਵਕਤ ਹੁੰਦਾ, ਪਹਿਲੋਂ ਜਾ ਕੇ ਥਾਂ ਮੱਲ ਲੈਂਦੇ ਨੇ। ਹਰ ਗੁਰਧਾਮ ਦੇ ਵਿੱਚ ਇਹਨਾਂ ਦਿਨਾਂ 'ਚ ਇਹ ਕਥਾਵਾਂ ਸੁਣਾਈਆਂ ਜਾਂਦੀਆਂ ਨੇ। ਕਈਆਂ ਥਾਵਾਂ 'ਤੇ, ਇਤਿਹਾਸਕ ਸਥਾਨਾਂ 'ਤੇ ਲੜੀਵਾਰ ਕਥਾ ਚੱਲਦੀ ਪਈ, ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਵੇਂ ਤੱਕ ਇਹ ਲਿਖੀ ਹੋਈ ਹੈ। ਇਹਨੂੰ ਵਾਰ-ਵਾਰ ਸੁਣਾਇਆ ਜਾਂਦਾ ਜੀ। ਕਈਆਂ ਥਾਵਾਂ 'ਤੇ ਕਈ ਵਾਰੀ ਇਸ ਗ੍ਰੰਥ ਦੀ ਕਥਾ ਹੋ ਜਾਂਦੀ ਹੈ, ਪਰ ਇਹਦੇ ਤੋਂ ਨਾ ਮਨ ਅੱਕਦਾ ਨਾ ਥੱਕਦਾ, ਕਿਉਂਕਿ ਗੁਰੂ ਨੇ ਇਹ ਮੱਤ ਦਿੱਤੀ ਗੁਰਬਾਣੀ ਵਿੱਚ। ਦਸਵੇਂ ਪਾਤਸ਼ਾਹ ਨੇ ਕਹਿਣ ਲੱਗੇ, ਜਿਹੜਾ ਇਹ ਸੁਣੇਗਾ ਨਾ, ਜੋ ਇਹ ਕਥਾ ਸੁਣੈ ਅਰ ਗਾਵੈ, ਦੂਖ ਪਾਪ ਤੇਹ ਨਿਕਟ ਨਾ ਆਵੈ। ਜਿਹੜਾ ਚੰਗੀ ਤਰ੍ਹਾਂ ਸੁਣੇਗਾ ਉਹਦੇ ਕੋਲ ਦੁੱਖ ਨਹੀਂ ਹੋਣੇ, ਪਾਪ ਨਹੀਂ ਹੋਣੇ। ਗੁਰੂ ਅੰਗਦ ਸਾਹਿਬ ਜੀ ਨੇ ਵਰਦਾਨ ਦਿੱਤਾ ਸੀ, ਜਿਹੜਾ ਇਸ ਸਾਖੀ ਨੂੰ ਸੁਣੇਗਾ ਉਹ ਜਿਉਂਦੇ ਜੀ ਪੂਰੀ ਸਾਖੀ ਸੁਣ ਲਏ ਤੇ ਜੀਵਨ ਮੁਕਤ ਹੋ ਜਾਏਗਾ, ਉਹਨੂੰ ਜਮਾਂ ਦਾ ਭੈ ਨਹੀਂ ਰਹੇਗਾ।
ਸਤਿਗੁਰੂ ਬਚਪਨ 'ਚ ਸੁਣਾ ਰਹੇ ਹਨ, ਬੜੀ ਮਿੱਠੀ ਆਵਾਜ਼ ਵਿੱਚ ਕਹਾਣੀਆਂ ਬੱਚੇ ਸੁਣਦੇ ਨੇ ਤੇ ਚੁੱਪ ਕਰ ਜਾਂਦੇ ਨੇ। ਹੁਣ ਗੁਰੂ ਬੋਲੇਗਾ ਤੇ ਚੁੱਪ ਤੇ ਕਰਨਾ ਪਏਗਾ। ਉੱਥੇ ਗੁਰੂ ਸੂਰਮਾ, ਬੱਚਿਆਂ ਨੂੰ ਨਹੀਂ ਪਤਾ ਵੀ ਸਾਡਾ ਮਿੱਤਰ ਕੀ ਹੈ, ਉਹ ਨਹੀਂ ਜਾਣਦੇ, ਉਹ ਤੇ ਕੰਨ ਰਸ ਕਰਕੇ ਚੁੱਪ ਹੋ ਜਾਂਦੇ ਨੇ, ਸ਼ਾਂਤ। ਹਿੱਤ ਤੇ ਤ੍ਰਿਪਤ ਨਾ ਚਿੱਤ ਬਿਖੈ, ਹਿੱਤ ਤੇ ਤ੍ਰਿਪਤ, ਇਹਨਾਂ ਮਿੱਠੇ ਬੋਲਾਂ ਨੂੰ ਜਦੋਂ ਸੁਣਦੇ ਨੇ ਉਹ ਰੱਜਦੇ ਨਹੀਂ, ਕਹਿੰਦੇ ਨੇ ਨਾਨਕ ਹੋਰ ਸੁਣਾ ਬਈ। ਅੱਜ ਕੱਲ੍ਹ ਨਹੀਂ ਰਿਹਾ। ਪੁਰਾਣੇ ਬੱਚੇ ਵੀ ਜਿੱਦ ਕਰਦੇ ਸੀ ਦਾਦੀ ਮਾਂ ਨੂੰ ਵੀ ਕਹਾਣੀਆਂ ਸੁਣਾਓ, ਸੁਣਾਉਂਦੇ ਸੀ। ਅੱਜ ਤੇ ਦਾਦੀ ਦੇ ਕੋਲ ਹੀ ਨਹੀਂ ਬਹਿਣ ਦਾ ਵਕਤ ਮਿਲਦਾ। ਦਾਦੀ ਅੱਧੀ ਕੁ ਬਿਮਾਰ ਹੋ ਜਾਂਦੀ ਵੀ ਮੇਰੇ ਪੁੱਤਰ ਤੇ ਮੇਰੇ ਪੋਤਰੇ ਮੇਰੇ ਕੋਲ ਸਮਾਂ ਨਹੀਂ ਦਿੰਦੇ, ਬਸ ਉਹ ਵਗਾਤਾ ਜਿਹਾ ਮਾਰਦੇ ਨੇ ਗੋਡਿਆਂ ਨੂੰ ਹੱਥ ਵੀ ਮੱਥਾ ਟੇਕ ਕੇ ਜਾਣਾ ਕੰਮ ਤੇ, ਬਸ ਨੇੜੇ ਗੱਲ ਤੇ ਸੁਣਨੀ ਨਹੀਂ ਵੀ ਉਹਨੂੰ ਦੁੱਖ ਕੀ ਹੈ। ਤੇ ਅੱਧੇ ਕੁ ਰੋਗ ਬਜ਼ੁਰਗਾਂ ਨੂੰ ਇਕੱਲੇਪਣ ਵਿੱਚ ਲੱਗੇ ਨੇ। ਇਹ ਪਰਖ ਮੈਂ ਆਪਣੀ ਮਾਂ ਤੋਂ ਕੀਤੀ। ਉਹ ਕੈਂਸਰ ਦਾ ਰੋਗ ਸੀ ਉਹਨਾਂ ਨੂੰ। ਥੋੜ੍ਹੇ ਸਮੇਂ ਬਾਅਦ ਸਾਨੂੰ ਪਤਾ ਲੱਗਾ ਜਦੋਂ ਚੌਥੀ ਸਟੇਜ 'ਤੇ ਪਹੁੰਚ ਗਿਆ ਸੀ। ਜੂਨ ਮਹੀਨੇ ਵਿੱਚ ਉਹਨਾਂ ਮੈਨੂੰ ਕਿਹਾ ਸੀ ਵੀ ਮੈਨੂੰ ਮੇਰੇ ਕੋਲ ਚਾਹੀਦਾ, ਦਵਾਈ ਨਹੀਂ, ਵੀ ਇੱਕ ਬੰਦਾ ਮੇਰੇ ਕੋਲ ਰਹੇ, ਬਿਲਕੁਲ ਮੇਰੀ ਗੱਲਬਾਤ ਸੁਣਨੀ। ਠੀਕ ਠਾਕ ਰਹਿੰਦੇ ਸਨ, ਖਾਣਾ ਪੀਣਾ ਖਾ ਲੈਂਦੇ ਸੀ। ਉਹਨਾਂ ਆਖਿਆ ਹੁਣ ਇਕੱਲਿਆਂ ਬਹਿਣ ਨੂੰ ਚਿੱਤ ਨਹੀਂ ਕਰਦਾ। ਅਸੀਂ ਆਖਿਆ ਵੀ ਅਸੀਂ ਹਰਿੰਦਰ ਨਗਰ ਡਿਊਟੀ ਕਰਦੇ ਸੀ, ਵੀ ਅਸੀਂ ਛੱਡ ਦਿੰਦੇ ਹਾਂ ਗੁਰਦੁਆਰਾ। ਉਹਨੇ ਆਖਿਆ ਨਹੀਂ, ਪੇਪਰ ਦਵਾ ਕੇ ਫਿਰ ਤੁਸੀਂ ਗੁਰਦੁਆਰਾ ਛੱਡ ਦਿਓ, ਵੀ ਇਹ ਛੋਟਾ ਇਕੱਲਾ ਹੈ, ਇਹਨੇ ਕੰਮ 'ਤੇ ਜਾਣਾ ਹੁੰਦਾ, ਵੀ ਵਾਰੀ ਵਾਰੀ ਇੱਕ ਬੰਦਾ ਮੇਰੇ ਕੋਲ ਰਹੇ। ਪਰ ਜੂਨ ਮਹੀਨੇ 'ਚ ਸਾਡੇ ਨਾਲ ਗੱਲ ਹੋਈ, ਅਸੀਂ ਵਾਅਦਾ ਕੀਤਾ ਵੀ ਮਾਰਚ 'ਚ ਅਸੀਂ ਪੇਪਰ ਦਵਾ ਕੇ ਆ ਜਾਵਾਂਗੇ ਵਾਪਸ। ਨਵੰਬਰ ਮਹੀਨੇ 'ਚ ਚਾਰ ਨਵੰਬਰ ਨੂੰ ਉਹ ਚੜ੍ਹਾਈ ਕਰ ਗਏ ਸੀ। ਅਤੇ ਇਹ ਉਹਨਾਂ ਦੇ ਬੋਲ ਮੈਨੂੰ ਤਾਂ ਜ਼ਿੰਦਗੀ ਨਹੀਂ ਭੁੱਲਣੇ। ਮਾਤਾ ਜੋਗਿੰਦਰ ਕੌਰ ਮੇਰੀ ਮਾਤਾ ਦਾ ਨਾਂ ਹੈ, ਥੱਲੇ ਵਾਲੀ ਮਾਤਾ ਦਾ ਨਾਮ ਵੀ ਜੋਗਿੰਦਰ ਕੌਰ ਹੈ। ਹਫ਼ਤਾ ਪਹਿਲੋਂ ਉਹਨਾਂ ਇੱਥੋਂ ਤੱਕ ਬੋਲ ਬੋਲ ਦਿੱਤੇ ਸਨ ਵੀ ਇਹ ਦੁੱਖ ਜਿਹੜਾ ਹੈ, ਇਹ ਰੋਗ, ਇਹਦੇ ਕਰਕੇ ਮੈਨੂੰ ਜਿਉਣਾ ਔਖਾ ਲੱਗ ਰਿਹਾ। ਇਹ ਸ਼ਬਦ ਵਰਤੇ ਸੀ ਉਹਨਾਂ ਨੇ ਵੀ ਮੈਨੂੰ ਟੀਕਾ ਲਵਾ ਦਿਓ, ਵੀ ਮੈਂ ਹੁਣ ਰੱਬ ਦੇ ਦਰ 'ਤੇ ਜਾਣਾ ਚਾਹੁੰਦੀ ਹਾਂ। ਜਿਹੜਾ ਮੰਜੇ 'ਤੇ ਪਿਆ ਉਹ ਬਹੁਤ ਜ਼ਿਆਦਾ ਦੁਖੀ ਹੁੰਦਾ, ਜਿਹੜੇ ਆਲੇ ਦੁਆਲੇ ਸੇਵਾ ਕਰਨ ਵਾਲੇ ਨੇ ਉਹ ਉਹਦੇ ਤੋਂ ਵੀ ਤੰਗ ਹੁੰਦੇ ਨੇ ਵੀ ਇਹਨੂੰ ਤਾਂ ਆਦਤ ਹੈ ਆਵਾਜ਼ਾਂ ਮਾਰੀ ਜਾਣੀਆਂ, ਵੀ ਇਹ ਕਈਆਂ ਨੂੰ ਖਿੱਚ ਚੜ੍ਹ ਜਾਂਦੀ ਹੈ।
ਪਰ ਸਤਿਗੁਰਾਂ ਦੀ ਬਾਣੀ ਕਹਿੰਦੀ ਵੀ ਇਹ ਜਾਂ ਕੈ ਅੰਤਰ ਦਰਦ ਨਾ ਪਾਈ, ਸੋ ਕਤ ਜਾਣੈ ਪੀਰ ਪਰਾਈ। ਜਿਹਨੇ ਦਰਦ ਹੰਢਾਇਆ ਹੁੰਦਾ ਉਹ ਦਰਦ ਨੂੰ ਜਾਣ ਸਕਦਾ, ਦੂਜਾ ਨਹੀਂ। ਸਾਰਿਆਂ ਨੂੰ ਨਹੀਂ ਆਉਂਦਾ ਦਰਦ ਸਮਝਣ ਦਾ ਸਿੱਕ। ਜਿਨ੍ਹਾਂ ਨੂੰ ਸਿੱਕ ਨਹੀਂ ਹੁੰਦੀ ਉਹ ਤੇ ਮਰਿਆਂ ਦੇ ਕੋਲੋਂ ਲੰਘ ਜਾਂਦੇ ਨੇ ਵੀ ਪਿਆ ਐਕਸੀਡੈਂਟ ਹੋਇਆ। ਜਿਨ੍ਹਾਂ ਨੂੰ ਪਕੜ ਹੋਵੇ ਨਾ ਉਹ ਨਹੀਂ ਡਰਦੇ ਵੀ, ਕਈ ਡਰਦੇ ਨੇ ਵੀ ਕਿਤੇ ਪੁਲਿਸ ਸਾਡੇ 'ਤੇ ਕੇਸ ਹੁੰਦਾ ਵੀ ਇਸੇ ਤਰ੍ਹਾਂ ਵੀ ਜਿਹਨੇ ਚੁੱਕਿਆ ਉਹਨੂੰ ਹੀ ਘੁਮਾਈ ਜਾਣਗੇ ਫੋਨ ਵੀ ਕਿੱਥੋਂ ਫੜਿਆ ਸੀ, ਕਿਵੇਂ, ਤੂੰ ਕੌਣ ਕੌਣ ਵੇਖਿਆ। ਉਹ ਫਿਰ ਅਗਲਾ ਡਰਦਾ ਨੇੜੇ ਖਲੋਂਦਾ ਹੀ ਨਹੀਂ। ਅਤੇ ਜਿਹਨਾਂ ਅੰਦਰ ਦਇਆ ਹੋਵੇ ਚੁੱਕ ਕੇ ਹਸਪਤਾਲ ਤੱਕ ਲੈ ਜਾਂਦੇ ਨੇ ਵੀ ਹੋ ਸਕਦਾ ਬਚ ਹੀ ਜਾਏ। ਪੱਥਰ ਤੇ ਲਤਾੜ ਕੇ ਲੰਘ ਜਾਂਦੇ ਹਨ। ਸਤਿਗੁਰਾਂ ਦੇ ਮੁਖ ਚੋਂ ਬੋਲੇ ਬਚਨ ਜਿਹੜੇ ਨੇ ਉਹਨਾਂ ਪ੍ਰਤੀ ਇੰਨੀ ਭਾਵਨਾ ਬੱਚਿਆਂ ਦੀ ਵੀ ਬੱਚੇ ਸੁਣ ਸੁਣ ਕੇ ਰੱਜਦੇ ਹੀ ਨਹੀਂ, ਕਹਿੰਦੇ ਨੇ ਹੋਰ ਸੁਣਾਓ। ਇਤਿਹਾਸਕਾਰ ਕਹਿੰਦਾ ਵੀ ਉਹਨਾਂ ਅੰਦਰ ਸਿੱਕ ਇੰਨੀ ਸੀ, ਸੁਣਾਉਣ ਦਾ ਤਰੀਕਾ ਇੰਨਾ ਸੀ। ਗੁਰਬਾਣੀ ਨੇ ਵੀ ਮੰਨਿਆ ਇਸ ਗੱਲ ਨੂੰ, ਕਬੀਰ ਸਤਿਗੁਰ ਸੂਰਮੇ ਮਾਹਿਆ ਬਾਣ ਜੋ ਏਕ ਲਾਗਤ ਹੀ ਪੋਇ ਮਿਲ ਗਿਆ ਪਰਾ ਕਲੇਜੇ ਛੇਕ। ਜਦੋਂ ਸਤਿਗੁਰੂ ਇਸ ਤਰ੍ਹਾਂ ਬਚਨ ਕਰਦੇ ਹਨ, ਜਿਹੀ ਕਮਾਨ ਬਚਨ ਜਿਉ ਬਾਨਾ, ਮਧੁਰਾਈ ਮਧ ਭਲਕ ਸਮਾਨਾ। ਸਤਿਗੁਰਾਂ ਦੀ ਜਿਹਵਾ ਰਸਨਾ ਜਿਹੜੀ ਹੈ ਜੀਭ, ਇਤਿਹਾਸਕਾਰ ਕਹਿੰਦਾ ਉਹ ਇਸ ਤਰ੍ਹਾਂ ਹੈ ਬਾਣ ਤੀਰ, ਤੀਰਾਂ ਦੀ ਨਿਆਈਂ। ਮੁੰਦਰਾਈ ਮਦ ਭਲਕ ਸਮਾਨਾ, ਉਹਨਾਂ 'ਚ ਜਿਹੜੀ ਮਿੱਠਤ ਸੀ ਉਹ ਉਸ ਤੀਰ ਦਾ ਚਿੱਲਾ ਹਨ। ਤੀਖਨ ਕਰੇ ਸ਼ਾਨ ਚਤੁਰਾਈ, ਨਾਨਾ ਉਕ ਤਿਨ ਪੰਖ ਸੁਹਾਈ। ਫਿਰ ਉਹਨਾਂ ਦੀ ਸਿਆਣਪ ਚਤੁਰਾਈ ਦੀ ਸ਼ਾਨ 'ਤੇ ਉਹਨਾਂ ਬਚਨਾਂ ਨੂੰ ਲਾਇਆ ਤੇ ਯੁਕਤੀਆਂ ਜਿਹੜੀਆਂ ਨੇ ਉਹ ਸਤਿਗੁਰੂ ਸਾਖੀਆਂ ਬਣਾ ਬਣਾ ਕੇ ਭਗਤੀ ਭਾਵ ਦੀਆਂ ਇਸ ਤਰ੍ਹਾਂ ਸੁਣਾਉਂਦੇ ਨੇ ਵੀ ਬੱਚਿਆਂ ਦਾ ਮਨ ਜਿਹੜਾ ਗੁਰੂ ਪ੍ਰਤੀ, ਰੱਬ ਪ੍ਰਤੀ, ਪਰੇਸ਼ ਪਰਮੇਸ਼ਰ ਪ੍ਰਤੀ ਭਾਵੁਕ ਹੁੰਦਾ ਹੈ। ਉਹ ਬੜਾ ਵੱਡਾ ਸਨੇਹ ਕਰਦੇ ਨੇ। ਬਾਲ ਬਰੰਦ ਹਿਰਦਾ ਲਛ ਭੇਦਾ, ਭਏ ਲਟੂਹਾ ਹੋਏ ਅਖੇਦਾ। ਸਾਰੇ ਬੱਚੇ ਜਿਹੜੇ ਨੇ ਉਹਨਾਂ ਦਾ ਹਿਰਦਾ ਵਿੰਨ੍ਹਿਆ ਜਾਂਦਾ ਹੈ, ਉਹ ਸਤਿਗੁਰਾਂ ਦੇ ਉੱਤੇ ਭਾਵੁਕ ਹੋ ਜਾਂਦੇ ਨੇ।
ਤੇ ਗੁਰੂ ਸਾਹਿਬਾਂ ਪ੍ਰਤੀ ਇੰਨੇ ਮੋਹਿਤ ਹੁੰਦੇ ਹਨ ਵੀ ਕਈ ਵਾਰੀ ਉਹਨਾਂ ਨੂੰ ਵਾਰ-ਵਾਰ ਜਿੱਦ ਕਰਕੇ ਉਹਨਾਂ ਤੋਂ ਕਥਾਵਾਂ ਸੁਣਦੇ ਨੇ। ਕਹਿ ਕਰ ਜਾਵੈਂ ਬਰਿਆਈ, ਤਜ ਨ ਸਕਈ ਮਨ ਬਿਰਮਾਈ। ਧੱਕੇ ਨਾਲ ਜੇ ਨਹੀਂ ਖੇਡਣ ਜਾਂਦੇ, ਕਦੀ ਘਰੋਂ ਫਿਰ ਫੜ ਕੇ ਲੈ ਜੇ ਘਰ ਆਉਣ ਲੱਗਦੇ ਨੇ ਤਾਂ ਵੀ ਖਿੱਚ ਖਿੱਚ ਕੇ ਬਾਹਾਂ ਬਿਠਾ ਲੈਂਦੇ ਹਨ। ਰੁਚਰ ਬਚਨ ਕੀ ਰੁਚ ਅਧਿਕਾਈ, ਸੁਨ ਸੁਨ ਪਨ ਪੁਨਵਨ ਹੋਤ ਸਵਾਈ। ਇੰਨਾ ਉਹਨਾਂ ਦਾ ਮਨ ਗੁਰੂ ਪ੍ਰਤੀ ਸਾਖੀਆਂ ਨਾਲ ਖਿੱਚਿਆ ਗਿਆ। ਸੁਣ ਸਾਖੀ ਜਪ ਮਨ ਪਿਆਰ, ਅਦਾਮਲ ਉਧਰਿਆ ਕਹਿ ਇਕ ਬਾਰ। ਬਾਲਮੀਕੈ ਹੋਆ ਸਾਧ ਸੰਗ, ਧਰੂ ਕੋ ਮਿਲਿਓ ਹਰੜ ਨਿਸੰਗ। ਕੀ ਹੁੰਦਾ ਸੀ, ਦਾਦੀ ਨੂੰ ਆਖਣਾ ਕਹਾਣੀ ਸੁਣਾ, ਉਹਨੇ ਕਹਾਣੀ ਸੁਣਾਣੀ ਤੇ ਬੱਚਿਆਂ ਨੇ ਸੁਣਦਿਆਂ ਸੁਣਦਿਆਂ ਸੌਂ ਜਾਣਾ ਉਹਦੇ ਰਸ ਦੇ ਨਾਲ। ਬੜਾ ਧਿਆਨ ਦੇਣਾ, ਜਦੋਂ ਕੋਈ ਕਰਮ ਧਿਆਨ ਨਾਲ ਕਰੋਗੇ ਨਾ ਨੀਂਦਰ ਆਏਗੀ। ਗੁਰਬਾਣੀ ਨੂੰ ਧਿਆਨ ਨਾਲ ਪੜ੍ਹੋਗੇ, ਆਪਾਂ ਆਖਾਂਗੇ ਵੀ ਇਹ ਤੇ ਗੁਟਕਾ ਫੜਿਆ ਸੀ ਨੀਂਦਰ ਆ ਗਈ। ਇਹਨਾਂ 'ਚ ਸ਼ਾਂਤ ਰਸ ਹੁੰਦਾ। ਤੇ ਸਤਿਗੁਰ ਆਖਿਆ ਸਾਖੀ ਨਾਲ ਪਿਆਰ ਬਣਦਾ ਜੇ ਰੱਬ ਦੀ ਸਾਖੀ ਕਰੋ ਤਾਂ। ਹੁਣ ਸਤਿਗੁਰੂ ਸੁਣਾਉਂਦੇ ਨੇ ਤੇ ਗੁਰੂ ਸਾਹਿਬਾਂ ਪ੍ਰਤੀ ਬੱਚਿਆਂ ਦੀ ਬੜੀ ਵੱਡੀ ਭਾਵਨਾ ਬਣ ਗਈ। ਬਹੁਤ ਸਾਰੇ ਦੋਸਤ ਬਣ ਗਏ ਤਲਵੰਡੀ ਦੇ ਵਾਸੀ ਸਤਿਗੁਰੂ ਨਾਨਕ ਸਾਹਿਬ ਜੀ ਦੇ। ਦੋਹਰਾ ਮਿਲ ਬਾਲਕ ਸੋ ਖੇਲਤੇ, ਚੱਲ ਆਏ ਨਿਜ ਧਾਮ। ਅੰਨ ਖਾਏ ਕਰ ਮਾਤ ਤੇ ਸੂਤੇ ਧਨ ਅਬਰਾਮ। ਹੁਣ ਖੇਲ ਕੇ ਘਰ ਵਾਪਸ ਆਏ ਨੇ। ਮਾਤਾ ਜੀ ਨੇ ਭੋਜਨ ਛਕਾਇਆ ਤੇ ਸਤਿਗੁਰੂ ਨਾਨਕ ਸਾਹਿਬ ਜੀ ਆਰਾਮ ਕਰਦੇ ਹਨ। ਜਮ ਜਾਮਨੀ ਜਾਗਨ ਨੇਮਾ, ਜਬ ਕਾ ਤੰਤਰ ਦਾਨੀ ਛੇਮਾ। ਜਦੋਂ ਦਾ ਸਤਿਗੁਰੂ ਨਾਨਕ ਸਾਹਿਬ ਜੀ ਨੇ ਅਵਤਾਰ ਧਾਰਨ ਕੀਤਾ ਹੈ, ਉਸ ਸਮੇਂ ਤੋਂ ਭਾਵੇਂ ਉਹ ਬੱਚੇ ਸਨ, ਅੰਮ੍ਰਿਤ ਵੇਲੇ ਜਾਗਦੇ ਹਨ। ਭੋਰ ਭਈ ਕੀਨੂ ਇਸ਼ਨਾਨਾ, ਪਟ ਪਹਿਰੇ ਸੁੰਦਰ ਬਿਧ ਨਾਨਾ। ਅੰਮ੍ਰਿਤ ਵੇਲਾ ਹੋਇਆ, ਸਵੇਰ ਚੜ੍ਹੀ ਹੈ, ਸਾਹਿਬਾਂ ਨੇ ਸੋਹਣੇ ਬਸਤਰ ਆਪਣੇ ਤਨ ਤੇ ਪਹਿਨੇ ਹਨ। ਦਿਵਸ ਚਰੇ ਕਾਲੂ ਗਹਿ ਹਾਥਾ, ਲੈ ਚੱਲ ਚਟਸਾਰ ਚੱਲਿਓ ਨਿਜ ਸਾਥਾ। ਦਿਨ ਚੜ੍ਹਿਆ, ਪਿਤਾ ਕਾਲੂ ਜੀ ਨੇ ਬਾਬੇ ਦੀ ਉਂਗਲ ਫੜੀ ਤੇ ਪਾਠਸ਼ਾਲਾ ਵਿੱਚ ਲੈ ਕੇ ਜਾ ਰਹੇ ਹਨ। ਪਾਂਦੇ ਸੋ ਬੋਲਿਓ ਹਿਤ ਧਰ ਕੈ, ਦੇਹੁ ਪੜ੍ਹਾਏ ਹਿਰਦੈ ਰੁਚ ਕਰ ਕੈ। ਗੋਪਾਲ ਨੂੰ ਆਖਿਆ ਵੀ ਬੜੇ ਧਿਆਨ ਨਾਲ ਪੜ੍ਹਾਈ ਬਾਈ, ਬੜਾ ਸੋਹਣਾ ਸਿੱਖ ਰਹੇ ਨੇ, ਮੈਂ ਰਾਤੀ ਸੁਣਿਆ, ਸਾਰੇ ਪਹਾੜੇ ਨਾਲ ਸੁਣਾ ਦਿੱਤੇ ਨੇ, ਹੋਰ ਵੀ ਧਿਆਨ ਨਾਲ ਪੜ੍ਹਾਉਣਾ ਹੈ। ਸੁਣ ਬੋਲਿਓ ਮਨ ਸੋ ਘਰ ਬੰਧਨ, ਵਿਦਿਆ ਨਿਪੁੰਨ ਕਮਤ ਨਿਕੰਦਨ।
ਹੁਣ ਗੋਪਾਲ ਨਾਲ ਸਾਰੀ ਗੱਲ ਵਾਪਰ ਚੁੱਕੀ ਸੀ। ਗੋਪਾਲ ਪਾਂਧਾ ਹੱਥ ਜੋੜ ਕੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਬਾਬਤ ਪਿਤਾ ਮਹਿਤਾ ਕਲਿਆਣ ਦਾਸ ਨੂੰ ਦੱਸਦਾ। ਉਹ ਸੁਣ ਕੇ ਕਿਹੋ ਜਿਹੇ ਅੱਗੇ ਖਿਆਲ ਮਨ ਵਿੱਚ ਲਿਆਉਂਦੇ ਨੇ, ਕਿਹੋ ਜਿਹਾ ਉਹਨਾਂ 'ਤੇ ਪ੍ਰਭਾਵ ਪੈਂਦਾ, ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ ਜੀ। ਅੱਜ ਇੰਨਾ ਹੀ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਇ ਸਤਿਗੁਰੂ ਮੈਂ ਪਾਇਆ।
ਪਾਇਆ ਸਹਿ ਸੇਤੀ ਮਨ।